ਕਲਗੀਧਰ ਪਾਤਸ਼ਾਹ ਜੀ ਨੇ ਸੰਨ ਸਤਾਰਾਂ ਸੌ ਛਪੰਜਾ ਈਸਵੀ ਨੂੰ ਜੋ ਮੇਲੇ ਉੱਤੇ ਇਕੱਠੇ ਹੋਣ ਵਾਸਤੇ ਸਭ ਦੇਸ਼ ਪ੍ਰਦੇਸ਼ ਦੇ ਸਿੱਖਾਂ ਨੂੰ ਚਾਰੇ ਪਾਸੇ ਹੁਕਮਨਾਮੇ ਭੇਜੇ ਸਨ ਤੇ ਉਹਨਾਂ ਅਨੁਸਾਰ ਜੋ ਬੇਅੰਤ ਹੀ ਸੰਗਤਾਂ ਅਨੰਦਪੁਰ ਪਹੁੰਚੀਆਂ ਤੇ ਸਾਰਿਆਂ ਦੇ ਰਹਿਣ ਸਹਿਣ ਅਤੇ ਲੰਗਰ ਦਾ ਪ੍ਰਬੰਧ ਗੁਰੂ ਸਾਹਿਬ ਜੀ ਨੇ ਜੋ ਦਮਦਮੇ ਸਾਹਿਬ ਦੇ ਲਾਗੇ ਕਰਵਾ ਦਿੱਤਾ ਸੀ। ਤੇ ਉੱਥੇ ਦੋਵੇਂ ਵੇਲੇ ਸਵੇਰੇ ਸ਼ਾਮ ਦੀਵਾਨ ਸੱਜਦੇ, ਸਿੱਖ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਅਤੇ ਉਪਦੇਸ਼ ਸੁਣ ਕੇ ਆਪਣਾ ਜੀਵਨ ਸਫਲ ਕਰਦੀਆਂ ਸਨ। ਤੇ ਅੱਜ ਵਾਲੇ ਦਿਨ, ਵਿਸਾਖੀ ਵਾਲੇ ਦਿਨ ਅੰਮ੍ਰਿਤ ਵੇਲੇ ਜੋ ਇੱਕ ਬਹੁਤ ਵੱਡੇ ਪੰਡਾਲ ਵਿੱਚ ਸਤਿਗੁਰੂ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਸੀ, ਹਜ਼ਾਰਾਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਉਪਦੇਸ਼ ਵਾਸਤੇ ਦੀਵਾਨ ਵਿੱਚ ਹਾਜ਼ਰ ਹੋ ਰਹੀਆਂ ਸਨ। ਸਤਿਗੁਰੂ ਆਪ ਵੀ ਸ਼ਾਸਤਰ ਬਸਤਰ ਤੇ ਕਲਗੀ ਜਗਾ ਕੇ ਸੰਗਤਾਂ ਦੀ ਜੋ ਇੱਕ ਵੱਡੀ ਭੀੜ ਨਾਲ ਦੀਵਾਨ ਵਿੱਚ ਆਣ ਕੇ ਆਪਣੇ ਉੱਚੇ ਸੁੰਦਰ ਸਿੰਘਾਸਨ ਉੱਤੇ ਬਿਰਾਜਮਾਨ ਹੋ ਗਏ ਸਨ। ਤੇ ਜਦੋਂ ਦੀਵਾਨ ਆਪਣੇ ਪੂਰੇ ਜੋਬਨ ਵਿੱਚ ਠਾਠਾਂ ਮਾਰਨ ਲੱਗਾ, ਬਹੁਤ ਸਾਰੀ ਸੰਗਤ ਦਾ ਇਕੱਠ ਹੋ ਗਿਆ, ਹਜ਼ਾਰਾਂ ਸਿੱਖ ਸੰਗਤਾਂ ਬੈਠ ਕੇ ਦਰਸ਼ਨ ਉਪਦੇਸ਼ ਲੈ ਰਹੀਆਂ ਸਨ, ਤਾਂ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸੱਜੇ ਹੱਥ ਵਿੱਚ ਇੱਕ ਚਮਕਦੀ ਹੋਈ ਕਿਰਪਾਨ ਫੜ ਕੇ ਉੱਚੀ ਆਵਾਜ਼ ਨਾਲ ਖੜੇ ਹੋ ਕੇ ਬੋਲੇ ਕਿ ਮੇਰਾ ਕੋਈ ਪਿਆਰਾ ਸਿੱਖ ਹੈ ਜੋ ਇਸ ਵੇਲੇ ਮੈਨੂੰ ਆਪਣਾ ਸਿਰ ਦੇਵੇ। ਤੇ ਇਉਂ ਆਖ ਕੇ ਗੁਰੂ ਸਾਹਿਬ ਜੀ ਆਪਣੀ ਚਮਕਦੀ ਹੋਈ ਕਿਰਪਾਨ ਵੱਲ ਵੇਖਣ ਲੱਗ ਪਏ ਤੇ ਸਾਰੀ ਸੰਗਤ ਨੇ ਹੈਰਾਨ ਨਾਲ ਸੁਣ ਕੇ ਸਿਰ ਨੀਵੇਂ ਕਰ ਲਏ। ਤੇ ਕੁਝ ਚਿਰ ਉਡੀਕ ਕਰਕੇ ਗੁਰੂ ਸਾਹਿਬ ਜੀ ਫਿਰ ਬੋਲੇ ਕਿ ਧੀਰਜਵਾਨ ਪਿਆਰਾ ਸਿੱਖ ਸਾਨੂੰ ਆਪਣੇ ਸਿਰ ਦਾ ਦਾਨ ਦੇਵੇ। ਤੇ ਸੰਗਤ ਫਿਰ ਵੀ ਸਾਰੀ ਸਿਰ ਨੀਵਾਂ ਕਰਕੇ ਚੁੱਪ ਕਰਕੇ ਬੈਠੀ ਰਹੀ। ਤੇ ਕੁਛ ਦੇਰ ਉਡੀਕ ਕੇ ਗੁਰੂ ਸਾਹਿਬ ਜੀ ਨੇ ਤੀਸਰੀ ਵਾਰ ਜਦ ਫਿਰ ਉਹੀ ਬਚਨ ਕਿਹਾ ਤਾਂ ਇੱਕ ਲਾਹੌਰ ਦੇ ਖੱਤਰੀ ਸਿੱਖ ਦਇਆ ਰਾਮ ਨੇ ਖੜੇ ਹੋ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਮੇਰਾ ਸਿਰ ਲੈ ਲਵੋ, ਮੈਂ ਹਾਜ਼ਰ ਹਾਂ।
ਤੇ ਸਤਿਗੁਰੂ ਜੀ ਨੇ ਕਿਹਾ ਕਿ ਭਾਈ ਸਿੱਖਾ, ਸਿਰ ਦੇਣਾ ਹੈ ਤਾਂ ਅੱਗੇ ਆ ਜਾ। ਤੇ ਜਦੋਂ ਭਾਈ ਦਇਆ ਰਾਮ ਅੱਗੇ ਆਇਆ ਤਾਂ ਗੁਰੂ ਸਾਹਿਬ ਜੀ ਉਸ ਨੂੰ ਬਾਹੋਂ ਫੜ ਕੇ ਕਾਹਲੀ ਨਾਲ ਤੰਬੂ ਵਿੱਚ ਲੈ ਗਏ ਤੇ ਲਹੂ ਨਾਲ ਲਿਬੜੀ ਹੋਈ ਕਿਰਪਾਨ ਲੈ ਕੇ ਤੰਬੂ ਤੋਂ ਬਾਹਰ ਆ ਖੜੇ ਹੋਏ। ਤੇ ਲਹੂ ਨਾਲ ਚੋਂਦੀ ਤਲਵਾਰ ਵੇਖ ਕੇ ਸਭ ਨੇ ਸਮਝ ਲਿਆ ਕਿ ਗੁਰੂ ਜੀ ਨੇ ਭਾਈ ਦਇਆ ਰਾਮ ਨੂੰ ਸ਼ਹੀਦ ਕਰ ਦਿੱਤਾ ਹੈ। ਤੇ ਜਦ ਤੰਬੂ ਤੋਂ ਬਾਹਰ ਲਹੂ ਵਗਦਾ ਵੀ ਸਭ ਨੇ ਵੇਖਿਆ ਤਾਂ ਸਾਰੀ ਸੰਗਤ ਸਹਿਮ ਗਈ, ਪਰ ਬੋਲ ਕੋਈ ਨਾ ਸਕੇ ਤੇ ਆਪਣੇ ਥਾਂ ਸਾਰੇ ਹੀ ਡਰ ਨਾਲ ਕੰਬਣ ਲੱਗ ਪਏ ਤੇ ਅਨੇਕ ਪ੍ਰਕਾਰ ਦੀਆਂ ਕਲਪਨਾ ਕਰਨ ਲੱਗ ਪਏ। ਕੋਈ ਆਖੇ ਕਿ ਗੁਰੂ ਜੀ ਨੇ ਜੋ ਦੇਵੀ ਸਿੱਧ ਕੀਤੀ ਹੈ ਉਹ ਇਹਨਾਂ ਨੂੰ ਪੁੱਠੀ ਪੈ ਗਈ ਹੈ, ਤੇ ਕੋਈ ਆਖੇ ਕਿ ਇਹਨਾਂ ਨੂੰ ਹਵਨ ਦੀ ਗਰਮੀ ਹੋ ਗਈ ਹੈ, ਤੇ ਕੋਈ ਕਹੇ ਕਿ ਗੁੱਖ ਗਰਮੀ ਖੁਸ਼ਕੀ ਸਿਰ ਨੂੰ ਚੜ੍ਹ ਗਈ ਹੈ। ਤੇ ਇਸ ਤਰ੍ਹਾਂ ਕੋਈ ਕੁਛ ਆਖੇ ਤੇ ਕੋਈ ਕੁਛ ਆਖੇ। ਤੇ ਗੁਰੂ ਜੀ ਨੇ ਫਿਰ ਲਹੂ ਲਿਬੜੀ ਕਿਰਪਾਨ ਨੂੰ ਉੱਚੀ ਕਰਕੇ ਗਰਜਵੀਂ ਆਵਾਜ਼ ਨਾਲ ਕਿਹਾ ਕਿ ਕੋਈ ਹੋਰ ਮੇਰਾ ਪਿਆਰਾ ਸਿੱਖ ਸੀਸ ਦੇਵੇ, ਸਾਨੂੰ ਸਿੱਖ ਦੇ ਸਿਰ ਦੀ ਲੋੜ ਹੈ ਤੇ ਉਸ ਤੋਂ ਬਿਨਾਂ ਸਾਡਾ ਕੰਮ ਨਹੀਂ ਸੌਰ ਸਕਦਾ। ਤੇ ਇਹ ਦੂਜੀ ਵਾਰ ਫਿਰ ਸਿਰ ਦੀ ਮੰਗ ਸੁਣ ਕੇ ਸਾਰੇ ਸਿੱਖ ਹੈਰਾਨ ਹੋ ਰਹੇ ਸਨ ਅਤੇ ਸਿਰ ਨੀਵੇਂ ਕਰਕੇ ਸੋਚਾਂ ਵਿੱਚ ਪੈ ਗਏ। ਪਰ ਫਿਰ ਜਦ ਗੁਰੂ ਜੀ ਨੇ ਤੀਜੀ ਵਾਰ ਕਿਹਾ ਕਿ ਕੋਈ ਪਿਆਰਾ ਸਿੱਖ ਸਿਰ ਦੇਵੇ, ਤਾਂ ਧਰਮਦਾਸ ਜੋ ਦਿੱਲੀ ਦਾ ਉੱਠ ਕੇ ਖੜਾ ਹੋਇਆ ਤੇ ਉਸ ਨੂੰ ਵੀ ਆਪ ਜੋ ਗੁਰੂ ਸਾਹਿਬ ਜੀ ਕਾਹਲੀ ਨਾਲ ਬਾਹੋਂ ਫੜ ਕੇ ਤੰਬੂ ਵਿੱਚ ਲੈ ਗਏ ਤੇ ਲਹੂ ਲੁਹਾਨ ਕਿਰਪਾਨ ਲੈ ਕੇ ਫਿਰ ਝਟਪਟ ਬਾਹਰ ਆਣ ਕੇ ਬੜੇ ਰੋਹ ਅਤੇ ਤੇਜ਼ ਨਾਲ ਅੱਖਾਂ ਲਾਲ ਕਰਕੇ ਖੜੇ ਹੋ ਗਏ। ਤੇ ਉਸ ਸਮੇਂ ਜੋ ਕਮਜ਼ੋਰ ਦਿਲ ਵਾਲਿਆਂ ਦੇ ਮੂੰਹਾਂ ਉੱਤੇ ਜਰਦੀ ਛਾ ਗਈ। ਉਹ ਦੀਵਾਨ ਵਿੱਚੋਂ ਉੱਠਣਾ ਚਾਹੁੰਦੇ ਸਨ ਪਰ ਜਾ ਨਹੀਂ ਸਨ ਸਕਦੇ ਤੇ ਆਪਸ ਵਿੱਚ ਹੀ ਸਲਾਹਾਂ ਕਰਨ ਲੱਗੇ ਕਿ ਇਹ ਕਾਲਕਾ ਦੇ ਦਰਸ਼ਨ ਦਾ ਫਲ ਹੈ ਜਿਸ ਨੇ ਉਲਟੀ ਪੈ ਕੇ ਇਹਨਾਂ ਦੀ ਬੁੱਧੀ ਹੋਰ ਦੀ ਹੋਰ ਕਰ ਦਿੱਤੀ ਹੈ। ਪਹਿਲਾਂ ਇਹਨਾਂ ਨੇ ਜੋ ਵੱਡੇ ਮਸੰਦ ਚੇਤੋ ਨੂੰ ਤਤਛਣ ਹੀ ਮਾਰ ਦਿੱਤਾ, ਹੁਣ ਸਿੱਖਾਂ ਦੇ ਸਿਰ ਵੱਢੀ ਜਾ ਰਹੇ ਆ। ਤੇ ਜਦੋਂ ਸਾਰਿਆਂ ਨੇ ਇਹ ਸੁਣਿਆ ਕਿ ਕੋਈ ਪਿਆਰਾ ਸਿੱਖ ਸਿਰ ਦੇਵੇ, ਤਾਂ ਬਹੁਤ ਸਾਰੇ ਸਿੱਖ ਜੋ ਪਿੱਛੇ ਬੈਠੇ ਸਨ ਅੱਖ ਬਚਾ ਕੇ ਮਸੰਦਾਂ ਨਾਲ ਮਿਲ ਕੇ ਮਾਤਾ ਗੁਜਰੀ ਜੀ ਪਾਸ ਚਲੇ ਗਏ ਤੇ ਕਹਿਣ ਲੱਗੇ ਕਿ ਮਾਤਾ ਜੀ, ਗੁਰੂ ਜੀ ਦੀ ਬੁੱਧੀ ਉਲਟੀ ਹੋ ਗਈ ਹੈ। ਉਹਨਾਂ ਨੇ ਦੋ ਸਿੱਖ ਕਿਰਪਾਨ ਨਾਲ ਪਹਿਲਾਂ ਵੱਢ ਦਿੱਤੇ ਹਨ ਤੇ ਹੁਣ ਹੋਰ ਸਿੱਖਾਂ ਦਾ ਸਿਰ ਮੰਗ ਰਹੇ ਹਨ।
ਪਤਾ ਨਹੀਂ ਕਿੰਨੇ ਕੁ ਹੋਰ ਕਤਲ ਕਰ ਦੇਣਗੇ। ਤੇ ਪਹਿਲਾਂ ਇਹਨਾਂ ਨੇ ਪੌਂਟੇ ਨਿਵਾਸ ਸਮੇਂ ਬਾਬਾ ਰਾਮ ਰਾਏ ਜੀ ਦੇ ਮਸੰਦਾਂ ਨੂੰ ਸਾੜਿਆ, ਫਿਰ ਪਹਾੜੀ ਰਾਜਿਆਂ ਨਾਲ ਅਕਾਰਨ ਹੀ ਵੈਰ ਵਧਾ ਕੇ ਲੜਾਈ ਕੀਤੀ ਤੇ ਇੱਥੇ ਚੇਤੂ ਮਸੰਦ ਨੂੰ ਸਾੜ ਕੇ ਦੋ ਹੋਰ ਸਿੱਖ ਕਤਲ ਕਰ ਦਿੱਤੇ ਹਨ ਅਤੇ ਹੋਰ ਸਿੱਖ ਮੰਗੀ ਮੰਗੀ ਹੀ ਜਾਂਦੇ ਹਨ। ਤੇ ਮਾਤਾ ਜੀ, ਇਹਨਾਂ ਅੱਗੇ ਹੋਰ ਕੋਈ ਪੇਸ਼ ਨਹੀਂ ਜਾ ਸਕਦੀ, ਇਹਨਾਂ ਨੂੰ ਘਰ ਅੰਦਰ ਬੰਦ ਕਰ ਦਿਓ ਤੇ ਕੋਈ ਸਿੱਖ ਇਹਨਾਂ ਦੇ ਨੇੜੇ ਨਾ ਜਾਵੇ ਅਤੇ ਗੁਰਗੱਦੀ ਉੱਤੇ ਆਪਣੇ ਪੋਤਰੇ ਨੂੰ ਬਿਠਾ ਦੇਵੋ। ਤੇ ਮਾਤਾ ਜੀ ਨੇ ਉਸੇ ਵੇਲੇ ਇੱਕ ਸਿੱਖ ਨੂੰ ਆਖਿਆ ਕਿ ਜਾਓ, ਵੇਖ ਕੇ ਆਓ ਕਿ ਕੀ ਕੁਛ ਹੋ ਰਿਹਾ ਹੈ। ਤੇ ਇੱਧਰ ਜਦ ਤੀਸਰੀ ਵਾਰ ਗੁਰੂ ਜੀ ਨੇ ਕਿਹਾ ਕਿ ਕੋਈ ਗੁਰੂ ਦਾ ਪਿਆਰਾ ਜੋ ਸਿੱਖ ਸਿਰ ਦੇਵੇ, ਤਾਂ ਭਾਈ ਮੁਹਕਮ ਚੰਦ ਜੋ ਦਵਾਰਕਾ ਵਾਸੀ ਉੱਠ ਕੇ ਹਾਜ਼ਰ ਹੋ ਗਿਆ ਤੇ ਉਸ ਨੂੰ ਵੀ ਗੁਰੂ ਜੀ ਫੜ ਕੇ ਤੰਬੂ ਅੰਦਰ ਲੈ ਗਏ ਤੇ ਬਾਹਰ ਆਣ ਕੇ ਲਾਲ ਨੇਤਰ ਕਰਕੇ ਲਹੂ ਨਾਲ ਨੁੱਚੜਦੀ ਤਲਵਾਰ ਜੋ ਖੜੀ ਕਰਕੇ ਤਿੰਨ ਵਾਰ ਆਖਿਆ ਕਿ ਕੋਈ ਪਿਆਰਾ ਸਿੱਖ ਦੇਵੇ ਤਾਂ ਬਿਦਰਪੁਰੀ ਦਾ ਰਹਿਣ ਵਾਲਾ ਜੋ ਭਾਈ ਸਾਹਿਬ ਚੰਦ ਹੱਥ ਜੋੜ ਕੇ ਹਾਜ਼ਰ ਹੋ ਗਏ ਤੇ ਕਹਿਣ ਲੱਗਾ ਕਿ ਸਤਿਗੁਰੂ ਜੀਓ, ਮੇਰਾ ਸਿਰ ਹਾਜ਼ਰ ਹੈ ਤੇ ਜੇ ਇਹ ਸਰੀਰ ਤੁਹਾਡੇ ਕੰਮ ਆ ਜਾਵੇ ਤਾਂ ਫਿਰ ਹੋਰ ਕਿਸ ਕੰਮ ਵਾਸਤੇ ਰੱਖਣਾ ਹੈ। ਤੇ ਇਸ ਨੂੰ ਵੀ ਗੁਰੂ ਜੀ ਬਾਹੋਂ ਫੜ ਕੇ ਤੰਬੂ ਅੰਦਰ ਲੈ ਗਏ ਤੇ ਬਾਹਰ ਆਣ ਕੇ ਫਿਰ ਸਿੱਖ ਦਾ ਮੰਗਣ ਲੱਗੇ। ਜਦੋਂ ਸਿਰ ਮੰਗਣ ਲੱਗੇ ਤਾਂ ਦੀਵਾਨ ਵਿੱਚ ਹਲਚਲ ਹੀ ਮਚ ਗਈ। ਬਹੁਤ ਸਿੱਖ ਉੱਠ ਉੱਠ ਕੇ ਭੱਜਣ ਲੱਗੇ ਅਤੇ ਪਸ਼ਚਾਤਾਪ ਕਰਦੇ ਕਿ ਅਸੀਂ ਇੱਥੇ ਕਿਉਂ ਆ ਗਏ। ਤੇ ਕੁਛ ਸਿੱਧਕੀ ਸਿੱਖ ਜੋ ਦੀਵਾਨ ਵਿੱਚ ਬੈਠੇ ਰਹੇ ਤੇ ਉਹ ਕਹਿਣ ਕਿ ਗੁਰੂ ਜੀ ਦੀ ਜੋ ਗਤੀ ਜਾਣੀ ਨਹੀਂ ਜਾਂਦੀ, ਅਕਾਰਨ ਹੀ ਸਿੱਖਾਂ ਨੂੰ ਵੱਢੀ ਜਾ ਰਹੇ ਹਨ। ਤੇ ਲਹੂ ਨਾਲ ਭਰੀ ਹੋਈ ਕਿਰਪਾਨ ਲੈ ਕੇ ਜਦ ਪੰਜਵੀਂ ਵਾਰ ਫਿਰ ਪਿਆਰੇ ਸਿੱਖ ਦੇ ਸਿਰ ਦੀ ਮੰਗ ਕੀਤੀ ਤਾਂ ਭਾਈ ਹਿੰਮਤ ਮੱਲ ਜਗਨਨਾਥ ਦਾ ਜੋ ਹੱਥ ਜੋੜ ਕੇ ਆਪਣਾ ਸਿਰ ਦੇਣ ਵਾਸਤੇ ਹਾਜ਼ਰ ਹੋ ਗਿਆ ਤੇ ਗੁਰੂ ਜੀ ਨੇ ਵੀ ਇਸ ਨੂੰ ਤੰਬੂ ਅੰਦਰ ਲਿਜਾ ਕੇ ਜੋ ਸਭ ਨੇ ਬਾਹਰ ਤਲਵਾਰ ਦੇ ਵਾਰ ਦੀ ਆਵਾਜ਼ ਸੁਣੀ ਅਤੇ ਲਹੂ ਧਾਰਾ ਵੀ ਤੰਬੂ ਤੋਂ ਬਾਹਰ ਜਾਂਦੀ ਵੇਖੀ, ਤੇ ਇਸ ਨਾਲ ਸਮਝਨੇ ਜੋ ਸਭ ਨੇ ਸਮਝ ਲਿਆ ਕਿ ਗੁਰੂ ਜੀ ਨੇ ਪੰਜ ਸਿੱਖ ਮਾਰ ਦਿੱਤੇ ਹਨ। ਤੇ ਸਤਿਗੁਰੂ ਜੀ ਨੇ ਇਸ ਵਾਰ ਬਾਹਰ ਆਣ ਕੇ ਕਿਰਪਾਨ ਨੂੰ ਸਾਫ਼ ਕਰਕੇ ਮਿਆਨ ਵਿੱਚ ਪਾ ਲਿਆ ਤੇ ਸਿੰਘਾਸਨ ਉੱਤੇ ਬੈਠ ਕੇ ਪੰਜ ਪੁਸ਼ਾਕੇ ਮੰਗਵਾ ਕੇ ਅਤੇ ਤੰਬੂ ਅੰਦਰ ਜਾ ਕੇ ਪੰਜਾਂ ਸਿੰਘਾਂ ਨੂੰ ਵਿਛਾਕੇ ਪਵਾ ਕੇ ਕਮਰ ਕੱਸੇ ਕਰਕੇ ਬਾਹਰ ਲੈ ਆਂਦਾ ਅਤੇ ਆਪਣੇ ਪਾਸ ਬਿਠਾ ਕੇ ਸਭ ਸੰਗਤ ਨੂੰ ਸੰਬੋਧਨ ਕਰਕੇ ਆਖਿਆ ਕਿ ਇਹਨਾਂ ਪੰਜਾਂ ਨੇ ਜੋ ਗੁਰੂ ਅੰਗਦ ਦੇਵ ਜੀ ਵਾਂਗੂ ਸਿੱਖੀ ਦਾ ਬੀਜ ਰੱਖ ਲਿਆ ਹੈ, ਇਹ ਪੰਜ ਮੇਰਾ ਹੀ ਰੂਪ ਹਨ ਤੇ ਮੈਂ ਇਹਨਾਂ ਦਾ ਰੂਪ ਹਾਂ। ਗੁਰੂ ਘਰ ਦੇ ਇੱਕ ਕਾਰਜ ਵਿੱਚ ਜੋ ਪੰਜਾਂ ਦੀ ਮਹਾਨਤਾ ਹੋਵੇਗੀ ਤੇ ਇਹ ਪੰਜ ਮੇਰੇ ਪਿਆਰੇ ਹਨ। ਤੇ ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਸਾਰੀ ਸੰਗਤ ਬੜੀ ਹੈਰਾਨ ਹੋਈ ਕਿ ਸਾਨੂੰ ਕੀ ਪਤਾ ਸੀ ਕਿ ਇਹ ਕੌਤਕ ਇਹਨਾਂ ਨੇ ਸਿੱਖੀ ਪਰਖਣ ਵਾਸਤੇ ਰਚਿਆ ਸੀ। ਤੇ ਗੁਰੂ ਦੀ ਗੁਰੂ ਹੀ ਜਾਣੇ, ਹੋਰ ਕੋਈ ਨਹੀਂ ਜਾਣ ਸਕਦਾ। ਤੇ ਇਸ ਉਪਰੰਤ ਜਦੋਂ ਦੀਵਾਨ ਸਮਾਪਤ ਹੋ ਗਿਆ ਅਤੇ ਸਿੱਖ ਸੰਗਤਾਂ ਆਪਣੇ ਡੇਰਿਆਂ ਨੂੰ ਚਲੀਆਂ ਗਈਆਂ ਤੇ ਮਾਤਾ ਗੁਜਰੀ ਜੀ ਨੇ ਜਿਹੜਾ ਸੇਵਾਦਾਰ ਪਤਾ ਲੈਣ ਵਾਸਤੇ ਭੇਜਿਆ ਸੀ, ਉਸਨੇ ਆਣ ਕੇ ਮਾਤਾ ਗੁਜਰੀ ਜੀ ਨੂੰ ਦੱਸਿਆ ਕਿ ਗੁਰੂ ਸਾਹਿਬ ਜੀ ਦੀ ਜਦੋਂ ਵਡਿਆਈ ਦੱਸੀ ਤਾਂ ਉਹਨਾਂ ਦਾ ਬਹੁਤ ਜਸ ਕੀਤਾ ਤੇ ਉਸਨੇ ਆਖਿਆ ਕਿ ਝੂਠੇ ਤੇ ਕੱਚੇ ਸਿੱਖਾਂ ਨੂੰ ਗੁਰੂ ਜੀ ਦੀ ਚੰਗੀ ਗੱਲ ਵੱਲ ਨਹੀਂ ਵੇਖਿਆ ਤੇ ਉਹ ਅਕਾਰਨ ਨਿੰਦਿਆ ਕਰ ਰਹੇ ਹਨ। ਤੇ ਗੁਰੂ ਜੀ ਨੇ ਸਿੱਖਾਂ ਦੀ ਪਰਖ ਕੀਤੀ ਅਤੇ ਉਹ ਹੁਣ ਆਪਣਾ ਪੰਥ ਚਲਾਉਣਾ ਚਾਹੁੰਦੇ ਹਨ। ਤੇ ਇਸ ਗੱਲ ਨੂੰ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ। ਤੇ ਦੂਸਰੇ ਵਿਸਾਖੀ ਵਾਲੇ ਦਿਨ ਜਦੋਂ ਸਤਿਗੁਰੂ ਜੀ ਤਿਆਰ ਬਰ ਤਿਆਰ ਹੋ ਕੇ ਉਸ ਜਗ੍ਹਾ ਉੱਤੇ ਉੱਥੇ ਹੀ ਪਹੁੰਚ ਗਏ ਜਿੱਥੇ ਕੱਲ ਸਿੱਖਾਂ ਨੂੰ ਪਰਖਿਆ ਸੀ। ਅੱਗੇ ਦੀਵਾਨ ਲੱਗਾ ਹੋਇਆ ਸੀ, ਹਜ਼ਾਰਾਂ ਸੰਗਤਾਂ ਦਾ ਇਕੱਠ ਸੀ ਤੇ ਗੁਰੂ ਜੀ ਘੋੜੇ ਤੋਂ ਉਤਰ ਕੇ ਆਪਣੇ ਆਸਣ ਤੇ ਬੈਠ ਗਏ। ਜਦੋਂ ਦੀਵਾਨ ਦਾ ਭੋਗ ਪੈ ਗਿਆ ਤਾਂ ਗੁਰੂ ਜੀ ਨੇ ਲੋਹੇ ਇਹ ਵਿੱਚ ਲੋਹੇ ਦਾ ਇੱਕ ਬਾਟਾ ਮੰਗਵਾਇਆ ਤੇ ਉਸ ਵਿੱਚ ਸਤਲੁਜ ਨਦੀ ਦਾ ਜੋ ਜਲ ਪਾ ਕੇ ਆਪਣੇ ਅੱਗੇ ਰੱਖ ਕੇ ਭਾਈ ਦਇਆ ਰਾਮ ਅੱਜ ਪੰਜ ਪਿਆਰਿਆਂ ਨੂੰ ਜੋ ਨਵੇਂ ਵਸਤਰ ਸ਼ਾਸਤਰ ਸਜਾ ਕੇ ਤਿਆਰ ਬਰ ਤਿਆਰ ਕਰਕੇ ਸਾਹਮਣੇ ਖੜਾ ਕਰਕੇ ਖੱਬੇ ਹੱਥ ਨਾਲ ਬਾਟੇ ਨੂੰ ਫੜ ਕੇ ਤੇ ਸੱਜੇ ਹੱਥ ਨਾਲ ਉਸ ਦੇ ਜਲ ਵਿੱਚ ਖੰਡਾ ਫੇਰੀ ਜਾਂਦੇ ਤੇ ਮੁਖ ਤੋਂ ਜਪਜੀ ਸਾਹਿਬ ਆਦਿ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਤਿਆਰ ਕਰ ਦਿੱਤਾ। ਤੇ ਇੰਨੇ ਵਿੱਚ ਦੋ ਚਿੜੇ ਆ ਗਏ। ਗੁਰੂ ਜੀ ਨੇ ਉਹਨਾਂ ਅੱਗੇ ਇਹ ਥੋੜਾ ਜਿਹਾ ਜਲ ਇੱਕ ਬਰਤਨ ਵਿੱਚ ਪਾ ਕੇ ਰੱਖ ਦਿੱਤਾ ਤੇ ਉਹ ਚਿੜੇ ਇਸ ਨੂੰ ਪੀ ਕੇ ਆਪਸ ਵਿੱਚ ਲੜਨ ਲੱਗ ਪਏ ਤੇ ਉਹਨਾਂ ਨੇ ਇੰਨਾ ਯੁੱਧ ਕੀਤਾ ਕਿ ਉਹਨਾਂ ਦੇ ਸਰੀਰਾਂ ਵਿੱਚੋਂ ਲਹੂ ਚੋਣ ਲੱਗ ਪਿਆ ਅਤੇ ਅੰਤ ਨੂੰ ਦੋਵੇਂ ਹੀ ਮਰ ਕੇ ਦੇਵਲੋਕ ਨੂੰ ਚਲੇ ਗਏ। ਤੇ ਇਹ ਤਮਾਸ਼ਾ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਭਾਈ ਰਾਮ ਕੁੰਵਰ ਜੀ ਨੇ ਮਾਤਾ ਜੀ ਨੂੰ ਸਾਰੀ ਗੱਲ ਸੁਣਾਈ ਕਿ ਗੁਰੂ ਜੀ ਨੇ ਇਸ ਤਰ੍ਹਾਂ ਅੰਮ੍ਰਿਤ ਤਿਆਰ ਕੀਤਾ ਹੈ ਜਿਸ ਨੂੰ ਪੀ ਕੇ ਦੋ ਚਿੜੇ ਆਪਸ ਵਿੱਚ ਲੜ ਕੇ ਮਰ ਗਏ ਤੇ ਹੁਣ ਤਾਂ ਗੁਰੂ ਜੀ ਉਹ ਅੰਮ੍ਰਿਤ ਆਪਣੇ ਸਿੱਖਾਂ ਨੂੰ ਪਿਆਉਣਗੇ। ਤੇ ਮਾਤਾ ਜੀਤੋ ਜੀ ਨੇ ਸਾਰੀ ਗੱਲ ਸੁਣ ਕੇ ਵਿਚਾਰਿਆ ਕਿ ਖਾਲਸਾ ਪੁੱਤਰ ਦੀ ਸਾਜਨਾ ਵਾਸਤੇ ਆਪਣੇ ਸੁਆਮੀ ਪਾਸ ਮੇਰਾ ਪਹੁੰਚਣਾ ਵੀ ਬਣਦਾ ਹੈ। ਤੇ ਇਸ ਕਰਕੇ ਮਾਤਾ ਜੀ ਬਹੁਤ ਸਾਰੇ ਪਤਾਸੇ ਲੈ ਕੇ ਉੱਥੇ ਪਹੁੰਚ ਗਏ ਤੇ ਗੁਰੂ ਜੀ ਦੀ ਆਗਿਆ ਲੈ ਕੇ ਉਸ ਜਲ ਵਿੱਚ ਪਾ ਦਿੱਤੇ ਤੇ ਗੁਰੂ ਜੀ ਨੇ ਫਰਮਾਇਆ ਕਿ ਤੁਸਾਂ ਨੇ ਬਹੁਤ ਚੰਗਾ ਕੀਤਾ ਹੈ, ਜਲ ਵਿੱਚ ਮਿੱਠਾ ਪਾ ਦਿੱਤਾ ਹੈ, ਨਹੀਂ ਤਾਂ ਪੰਥ ਬੜਾ ਕਰੜੇ ਸੁਭਾਅ ਦਾ ਕ੍ਰੋਧੀ ਤੇ ਲੜਾਕਾ ਹੋ ਜਾਣਾ ਸੀ ਤੇ ਆਪਣਾ ਬੇਗਾਨਾ ਇਹਨਾਂ ਨੇ ਸਮਝਣਾ ਨਹੀਂ ਸੀ ਤੇ ਰਾਤ ਦਿਨ ਜੰਗ ਹੀ ਕਰਦੇ ਰਹਿਣਾ ਸੀ। ਹੁਣ ਜੋ ਤੁਸਾਂ ਨੇ ਮਿੱਠਾ ਪਾ ਦਿੱਤਾ ਹੈ, ਇਸ ਕਰਕੇ ਆਪਸ ਵਿੱਚ ਪਿਆਰ ਰੱਖਣਗੇ। ਤੇ ਇਹ ਗੱਲ ਸਾਰਾ ਜਗਤ ਜਾਣਦਾ ਹੈ ਕਿ ਸੰਤਾਨ ਇਸਤਰੀ ਪੁਰਸ਼ ਤੋਂ ਪੈਦਾ ਹੁੰਦੀ ਹੈ। ਤੇ ਸੋ ਇਸ ਸਮੇਂ ਖਾਲਸਾ ਨਾਦੀ ਪੁੱਤਰ ਉਤਪੰਨ ਹੋਣ ਸਮੇਂ ਤੂੰ ਆ ਗਈ ਹੈ ਤਾਂ ਬਹੁਤ ਚੰਗਾ ਹੋਇਆ। ਤੇ ਸਤਿਗੁਰੂ ਜੀ ਨੇ ਉਹਨਾਂ ਆਪਣੇ ਪੰਜ ਪਿਆਰਿਆਂ ਨੂੰ ਵਾਰੀ-ਵਾਰੀ ਅੰਮ੍ਰਿਤ ਦੇ ਪਹਿਲਾਂ ਪੰਜ ਪੰਜ ਚੁਲੇ ਛਕਾਏ, ਫਿਰ ਪੰਜ ਪੰਜ ਵਾਰ ਅੱਖਾਂ ਤੇ ਛੱਟੇ ਮਾਰੇ ਅਤੇ ਬਾਅਦ ਵਿੱਚ ਪੰਜ ਪੰਜ ਚੁਲੇ ਵਾਰੀ-ਵਾਰੀ ਸਾਰਿਆਂ ਦੇ ਕੇਸਾਂ ਵਿੱਚ ਪਾਏ ਤੇ ਹਰ ਇੱਕ ਅੰਮ੍ਰਿਤ ਦੇ ਚੂਲੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਆਪ ਕਹਿੰਦੇ ਤੇ ਪਿੱਛੋਂ ਅੰਮ੍ਰਿਤ ਛਕਣ ਵਾਲਾ ਕਹਿੰਦਾ।
ਤੇ ਇਸ ਤਰ੍ਹਾਂ ਅੰਮ੍ਰਿਤ ਛਕਾ ਕੇ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਪੰਜਾਂ ਨੂੰ ਸਿੱਖਿਆ ਦਿੱਤੀ ਕਿ ਅੱਜ ਤੁਸੀਂ ਸਿੰਘ ਸਜ ਗਏ ਹੋ, ਤੁਹਾਡੀ ਪਿਛਲੀ ਜਾਤ ਪਾਤ ਮਿਟ ਗਈ ਹੈ ਤੇ ਆਪਣੇ ਨਾਮ ਨਾਲ ਸਿੰਘ ਪਦ ਲਾਉਣਾ ਹੈ। ਤੇ ਅੱਜ ਤੋਂ ਤੁਸੀਂ ਜੋ ਦਇਆ ਰਾਮ ਜੀ ਤੋਂ ਭਾਈ ਦਇਆ ਸਿੰਘ ਜੀ ਹੋ, ਧਰਮਦਾਸ ਜੀ ਤੋਂ ਭਾਈ ਧਰਮ ਸਿੰਘ ਜੀ ਹੋ ਤੇ ਮੁਹਕਮ ਚੰਦ ਤੋਂ ਭਾਈ ਮੁਹਕਮ ਸਿੰਘ ਜੀ ਹੋ ਤੇ ਸਾ ਭਾਈ ਸਾਹਿਬ ਚੰਦ ਤੋਂ ਭਾਈ ਸਾਹਿਬ ਸਿੰਘ ਜੀ ਅਤੇ ਭਾਈ ਹਿੰਮਤ ਮੱਲ ਜੀ ਤੋਂ ਭਾਈ ਹਿੰਮਤ ਸਿੰਘ ਜੀ ਹੋ ਗਏ ਹੋ। ਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜੋ ਸਾਡਾ ਸਿੱਖ, ਜੋ ਸਾਡਾ ਅੰਮ੍ਰਿਤਧਾਰੀ ਸਿੱਖ ਨੜੀ ਮਾਰ ਹੁੱਕਾ ਤਮਾਕੂ ਪੀਣ ਵਾਲਾ ਤੇ ਕੁੜੀ ਮਾਰ ਮਸੰਦ ਗੁਰੂ ਦੇ ਨਾਮ ਤੇ ਮਾਇਆ ਲੈਣ ਵਾਲਾ ਮੀਣੇ, ਜੋ ਪ੍ਰਿਥੀ ਚੰਦ ਨੂੰ ਗੁਰੂ ਮੰਨਣ ਵਾਲੇ, ਧੀਰ ਮੱਲੀਏ ਤੇ ਰਾਮ ਰਾਈਏ, ਧੀਰ ਮੱਲ ਤੇ ਰਾਮ ਰਾਏ ਨੂੰ ਗੁਰੂ ਮੰਨਣ ਵਾਲੇ, ਉਹਨਾਂ ਨਾਲ ਮਿਲਵਰਤਨ ਨਹੀਂ ਕਰਨਾ। ਪਰ ਇਸਤਰੀ ਤੇ ਪਰ ਪੁਰਸ਼ ਨਾਲ ਕੁਸੰਗਤ ਨਾ ਕਰੇ ਤੇ ਆਪਣੀ ਕਿਰਤ ਵਿਰਤ ਦੀ ਕਮਾਈ ਵਿੱਚੋਂ ਗੁਰੂ ਸਾਹਿਬ ਨੂੰ ਦਸਵੰਧ ਦੇਵੇ ਅਤੇ ਆਪ ਵੰਡ ਕੇ ਛਕੇ ਤੇ ਗੁਰਮੁਖੀ ਅੱਖਰ ਆਪ ਪੜ੍ਹਨੇ ਤੇ ਆਪਣੀ ਇਸਤਰੀ ਪੁੱਤਰਾਂ ਨੂੰ ਪੜ੍ਹਾਉਣੇ। ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ, ਮੜੀ ਮਸਾਣੀ, ਪੀਰਾਂ ਫਕੀਰਾਂ ਦੀ ਪੂਜਾ ਨਹੀਂ ਕਰਨੀ, ਉਹਨਾਂ ਨੂੰ ਨਹੀਂ ਪੂਜਣਾ। ਮੜੀਆਂ ਕਬਰਾਂ ਅਤੇ ਸਾਧੂਆਂ ਦੇ ਮੱਠਾਂ ਨੂੰ ਨਾ ਪੂਜੇ, ਸਦਾ ਸ਼ਸਤਰਧਾਰੀ ਰਹੇ। ਤੇ ਇਹ ਸਿੱਖਿਆ ਉਪਰੰਤ ਫਿਰ ਗੁਰੂ ਸਾਹਿਬ ਜੀ ਨੇ ਸਿੱਖੀ ਦੀ ਰਹਿਤ ਦੱਸੀ ਤੇ ਪੰਜ ਕਕਾਰ, ਕੇਸ, ਕੰਘਾ, ਕਿਰਪਾਨ, ਕੜਾ ਤੇ ਕਛਹਿਰਾ ਇਹ ਧਾਰਨ ਕਰਨੇ, ਬਾਣੀ ਦਾ ਦੋ ਵੇਲੇ ਸਵੇਰੇ ਤੇ ਸ਼ਾਮ ਪਾਠ ਕਰਨਾ। ਤੇ ਗੁਰੂ ਸਾਹਿਬ ਜੀ ਨੇ ਚਾਰ ਕੁਰਹਿਤਾਂ ਦੱਸੀਆਂ। ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕੁੱਠਾ ਮਾਸ ਨਹੀਂ ਖਾਣਾ, ਪਰ ਇਸਤਰੀ ਸੰਗ ਤੇ ਤਮਾਕੂ ਨਹੀਂ ਪੀਣਾ, ਤੇ ਜੇ ਕੋਈ ਕੁਰਹਿਤ ਹੋ ਜਾਵੇ ਤਾਂ ਕੜਾ ਪ੍ਰਸ਼ਾਦ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਤੋਂ ਅਰਦਾਸਾਂ ਕਰਾ ਕੇ ਭੁੱਲ ਬਖਸ਼ਾਉਣੀ। ਤੇ ਖਾਲਸੇ ਦਾ ਗੁਰੂ ਮੰਤਰ ਵਾਹਿਗੁਰੂ ਹੈ ਤੇ ਜਿਸ ਦਾ ਜਾਪ ਕਰਨਾ ਹੈ, ਜੋ ਸਿੱਖ ਰਹਿਤ ਬਹਿਤ ਵਿੱਚ ਪੂਰਾ ਰਹੇਗਾ ਉਹੀ ਮੇਰਾ ਸਿੱਖ ਹੋਵੇਗਾ ਤੇ ਮੈਂ ਉਸ ਦਾ ਸਦਾ ਵਾਲੀ ਹੋਵਾਂਗਾ। ਸਤਿਗੁਰਾਂ ਨੇ ਬਾਣੀ ਵਿੱਚ ਫਰਮਾਇਆ ਹੈ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਤਿਸ ਦਾ ਚੇਰਾ।
ਤੇ ਇਸ ਤਰ੍ਹਾਂ ਗੁਰੂ ਸਾਹਿਬ ਜੀ ਰਹਿਤ ਬਹਿਤ ਤੇ ਮਿਲਵਰਤਨ ਜੋ ਆਪਣੇ ਖਾਲਸੇ ਨੂੰ ਨਿਸ਼ਚੈ ਕਰਕੇ ਫਿਰ ਪੰਜਾਂ ਪਿਆਰਿਆਂ ਤੋਂ ਗੁਰੂ ਸਾਹਿਬ ਜੀ ਨੇ ਆਪ ਅੰਮ੍ਰਿਤ ਛਕਿਆ। ਤੇ ਇਸ ਦਿਨ ਤੋਂ ਗੁਰੂ ਸਾਹਿਬ ਜੀ ਜੋ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਹੋਏ ਸਨ। ਤੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਇਹ ਸਾਰਾ ਅੰਮ੍ਰਿਤ ਕੌਤਕ ਰਚਿਆ ਸੀ, ਉਸ ਦਾ ਨਾਮ ਗੁਰੂ ਸਾਹਿਬ ਜੀ ਨੇ ਕੇਸਗੜ੍ਹ ਰੱਖਿਆ ਹੈ, ਜੋ ਹੁਣ ਸਾਰੇ ਸੰਸਾਰ ਵਿੱਚ ਇੱਕ ਪ੍ਰਸਿੱਧ ਅਸਥਾਨ ਹੈ। ਤੇ ਇਸ ਦਾ ਇਹ ਨਾਮ ਇਸ ਕਰਕੇ ਪ੍ਰਸਿੱਧ ਹੋਇਆ ਹੈ ਕਿਉਂਕਿ ਇੱਥੇ ਗੁਰੂ ਸਾਹਿਬ ਜੀ ਨੇ ਕੇਸ ਰੱਖਣ ਦਾ ਨਿਯਮ ਬੰਨਿਆ ਸੀ। ਇਸ ਉਤਸ਼ਾਹ ਨੂੰ ਵੇਖ ਕੇ ਹੋਰ ਬੇਅੰਤ ਸਿੰਘ ਜੋ ਖੰਡੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਗਏ। ਪੰਜ ਪਿਆਰੇ ਤੇ ਪੰਜ ਮੁਕਤਿਆਂ ਉਪਰੰਤ ਉਸ ਦਿਨ ਅੰਮ੍ਰਿਤ ਛਕਣ ਵਾਲਿਆਂ ਦੀ ਗਿਣਤੀ ਵੀਹ ਹਜ਼ਾਰ ਤੋਂ ਵੱਧ ਦੱਸੀ ਗਈ ਹੈ। ਤੇ ਗੁਰੂ ਸਾਹਿਬ ਜੀ ਨੇ ਉਸ ਸਮੇਂ ਸਿੱਖਾਂ ਪ੍ਰਤੀ ਹੁਕਮ ਜਾਰੀ ਕੀਤੇ ਸਨ। ਉਸ ਸਮੇਂ ਜਿੰਨੇ ਵੀ ਸਿੱਖ ਗੁਰੂ ਸਾਹਿਬ ਜੀ ਦੇ ਪਾਸ ਹਾਜ਼ਰ ਸਨ, ਸਭ ਨੇ ਅੰਮ੍ਰਿਤ ਛਕ ਕੇ ਸਿਰ ਉੱਤੇ ਕੇਸ ਰੱਖ ਲਏ ਅਤੇ ਕਛਹਿਰਾ ਪਹਿਨ ਕੇ ਆਪਣਾ ਨਾਮ ਸਿੰਘ ਰੱਖ ਲਿਆ। ਤੇ ਬਾਅਦ ਵਿੱਚ ਜਿੱਥੇ-ਜਿੱਥੇ ਗੁਰੂ ਦੀ ਸੰਗਤ ਸੀ, ਉੱਥੇ ਹੀ ਸਭ ਨੂੰ ਹੁਕਮਨਾਮੇ ਲਿਖ ਦਿੱਤੇ ਕਿ ਅੱਗੇ ਤੋਂ ਸਾਡੇ ਪਾਸ ਸਿਰ ਸਿਰ ਉੱਤੇ ਕੇਸ ਧਾਰਨ ਕਰਕੇ ਸਿੱਖ ਆਉਣ, ਕੋਈ ਸਿੱਖ ਸਿਰ ਦਾੜ੍ਹੀ ਨਾ ਮੁਨਾਵੇ, ਤੰਬਾਕੂ ਨਾ ਪੀਵੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਆਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਤਿਗੁਰੂ ਮਹਾਰਾਜ ਜੀ ਤੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬਖਸ਼ਣਯੋਗ ਹੈ, ਬਖਸ਼ ਲੈਣਾ ਜੀ।